ਜ਼ਰੂਰੀ। ਹਾਂਜੀ ਦੋਸਤੋ, ਮੈਂ ਪਹਿਲਾਂ ਵੀ ਇਹਨਾਂ ਨਾਲ ਮਿਲਿਆ ਹੋਇਆ ਸੀਗਾ। ਕੁਛ ਕੁ ਵਿਚਾਰ ਇਹਨਾਂ ਦੇ ਕਾਫੀ ਮੇਰੇ ਦੋਸਤਾਂ ਨੂੰ, ਦਰਸ਼ਕਾਂ ਨੂੰ ਪਸੰਦ ਆਏ, ਇੱਥੋਂ ਤੱਕ ਕਿ ਮੇਰੇ ਪਰਿਵਾਰ ਨੂੰ ਵੀ ਚੰਗੀ ਲੱਗੀ ਇਹਨਾਂ ਦੀ ਸੋਚ। ਤਾਂ ਕਰਕੇ ਮੈਂ ਮੈਨੂੰ ਕੁਛ ਸਵਾਲ ਆਏ ਸੀ ਇਹਨਾਂ ਲਈ ਕਿ ਇਹਨਾਂ ਤੋਂ ਜ਼ਰੂਰ ਪੁੱਛਿਓ ਕਿ ਦੁਨੀਆ ਵਿੱਚ ਲੋਕ ਅੱਗੇ ਵੱਧਦੇ ਵੱਧਦੇ, ਹੈ ਨਾ, ਉਹਨਾਂ ਦੇ ਮੁਤਾਬਿਕ ਅੱਗੇ ਵਧ ਰਹੇ ਨੇ, ਪਰ ਅਸਲ ਵਿੱਚ ਉਹ ਰੁਕੇ ਹੋਏ ਹੁੰਦੇ ਨੇ, ਜਾਂ ਉਹਨਾਂ ਦੇ ਉੱਥੇ ਹੀ ਰੁਕਣ ਦਾ ਕਾਰਨ ਵੀ ਉਹਨਾਂ ਦੀ ਗਰੋਥ ਨਹੀਂ ਹੋ ਪਾ ਰਹੀ ਹੁੰਦੀ।
ਹੂੰ ਹੂੰ
ਇਹਦੇ ਕੁਛ ਕੁ ਕਾਰਨ ਕੀ ਹੋ ਸਕਦੇ ਆ?
ਉਹਦੇ ਪਿੱਛੇ ਜਿਹੜਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਲੈਕ ਆਫ ਨੌਲੇਜ, ਵੀ ਜਦੋਂ ਕਿਸੇ ਜਗ੍ਹਾ ਦੇ ਉੱਤੇ ਬੰਦਾ ਰੁਕ ਜਾਂਦਾ, ਰੁਕਣ ਦੇ ਪਿੱਛੇ ਕਾਰਨ ਇਹੀ ਹੁੰਦਾ ਜਾਂ ਤਾਂ ਉਹਨੂੰ ਅੱਗੇ ਦਾ ਰਸਤਾ ਨਹੀਂ ਦਿਖ ਰਿਹਾ, ਜਾਂ ਉਹਨੇ ਕੋਈ ਗਲਤ ਗਲਤ ਰਸਤਾ ਚੁਣ ਲਿਆ ਜਿਸ ਕਰਕੇ ਉਹਨੂੰ ਉਹਦੀ ਸਮਝ ਨਹੀਂ ਅੱਗੇ ਵੀ ਉਹਨੂੰ ਮੈਂ ਉਲਝਾਵਾਂ ਕਿਵੇਂ, ਕਾਫੀ ਸਾਰੀਆਂ ਪ੍ਰੋਬਲਮਾਂ ਅੱਗੇ ਆ ਜਾਂਦੀਆਂ ਨੇ।
ਉਹਦਾ ਸੋਲਿਊਸ਼ਨ ਕੀ ਹੈ ਫਿਰ?
ਉਹਦਾ ਸੋਲਿਊਸ਼ਨ ਇਹ ਹੈ ਵੀ ਜਦੋਂ ਤੁਸੀਂ ਜਿਹੜੇ ਰਸਤੇ 'ਤੇ ਚੱਲ ਰਹੇ ਹੋ ਉਹਦੇ ਕੁਛ ਮੁਹਾਰਤ ਬੰਦੇ ਵੀ ਹੁੰਦੇ ਨੇ, ਜਿਹਨੂੰ ਆਪਾਂ ਗੁਰੂ ਕਹਿ ਦਿੰਦੇ ਹਾਂ, ਜਿਹਨੂੰ ਕਹਿ ਦਿੰਦੇ ਹਾਂ ਵੀ ਇੱਕ ਉਸੇ ਲੈਵਲ ਉਸੇ ਰਸਤੇ ਰਾਹੀਂ ਚੱਲ ਕੇ ਇੱਕ ਬੰਦਾ ਟੋਪ 'ਤੇ ਪਹੁੰਚਿਆ ਹੁੰਦਾ, ਉਹਨੂੰ ਮਿਲਣਾ ਚਾਹੀਦਾ, ਉਹਦਾ ਤਜਰਬਾ ਜਾਣਨਾ ਚਾਹੀਦਾ ਅਤੇ ਉਹਦੇ ਕੋਲ ਜਾ ਕੇ ਕੁਛ ਨੌਲੇਜ ਲੈਣੀ ਚਾਹੀਦੀ ਹੈ, ਜਿਹੜਾ ਕੀ ਆ ਉਹਨੂੰ ਉਸ ਰਸਤੇ ਤੋਂ ਉਹਦੇ ਸਾਹਮਣੇ ਚਾਨਣ ਪੈਦਾ ਹੋ ਜਾਵੇ, ਜਿਸ ਕਰਕੇ ਉਹ ਸਟੱਕਨੈਸ ਤੋਂ ਦੂਰ ਹੋ ਕੇ ਆਪਣੀ ਮੰਜ਼ਿਲ ਤੱਕ ਪਹੁੰਚ ਜਾਵੇ।
ਇਹ ਤਾਂ ਫਿਰ ਉਹੀ ਗੱਲ ਹੋਈ ਨਾ ਕਿ ਆਪਾਂ ਨੂੰ ਜ਼ਿੰਦਗੀ ਵਿੱਚ ਇੱਕ ਗੁਰੂ ਦਾ ਹੋਣਾ ਜ਼ਰੂਰੀ ਹੈਗਾ, ਠੀਕ ਹੈ।
ਹੂੰ ਜ਼ਰੂਰੀ ਹੈ।
ਪਰਮਾਤਮਾ ਵਾਲੀ ਫੇਰ 'ਚ ਵੀ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕੋਈ ਆਪਣਾ ਗੁਰੂ ਨਹੀਂ ਜਿਹੜਾ ਪੂਰਾ ਹੋਵੇ।
ਹੂੰ
ਉਵੇਂ ਹੀ ਦੁਨੀਆ ਵਿੱਚ ਵੀ ਅਗਰ ਆਪਾਂ ਕਾਮਯਾਬ ਹੋਣਾ ਤਾਂ ਉਹਦੇ ਲਈ ਵੀ ਗੁਰੂ ਹੋਣਾ ਜ਼ਰੂਰੀ ਹੈ, ਕੋਈ ਨਾ ਕੋਈ ਉਸੇ ਤੋਂ ਹੀ ਸਿੱਖਿਆ, ਉਹੀ ਆਪਾਂ ਨੂੰ ਅੱਗੇ ਵਧਣ। ਹੋਰ ਕਾਰਨ ਕੀ ਆ?
ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਗਿਆਨ ਸ਼ਬਦ ਗੁਰੂ ਦੇ ਨਾਲ ਜੋੜਿਆ, ਹੈ ਨਾ, ਤਾਂ ਕਿ ਉਹ ਪਰਮਾਤਮਾ ਤੱਕ ਆਪਾਂ ਨੂੰ ਪਹਿਚਾਉਣ ਦਾ ਇੱਕ ਰਾਹ ਹੈ ਗੁਰੂ, ਜਿਹਦੇ ਨਾਲ ਆਪਾਂ ਜੁੜ ਕੇ ਆਪਣੇ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ। ਸੇਮ ਹਰੇਕ ਫੀਲਡ ਦੇ ਵਿੱਚ, ਚਾਹੇ ਤੁਸੀਂ ਕ੍ਰਿਕਟਰਾਂ ਦੀ ਦੁਨੀਆ 'ਚ ਦੇਖ ਲਓ, ਚਾਹੇ ਐਕਟਰਾਂ ਦੀ ਦੁਨੀਆ 'ਚ ਵਿੱਚ ਦੇਖ ਲਓ, ਚਾਹੇ ਕੋਈ ਕੋਈ ਹੋਰ ਗੇਮ ਦੇ ਵਿੱਚ ਦੇਖ ਲਓ, ਚਾਹੇ ਕਿਸੇ ਤੁਸੀਂ ਬਿਜ਼ਨਸਮੈਨ ਨੂੰ ਦੇਖ ਲਓ, ਉਹਨਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਗੁਰੂ ਦਾ ਮਹੱਤਵਪੂਰਨ ਯੋਗਦਾਨ ਹੈ, ਕਿਉਂਕਿ ਗੁਰੂ ਮਤਲਬ ਉਹਦੇ ਸਾਹਮਣੇ ਰੋਸ਼ਨੀ ਕਰਦਾ, ਉਹ ਹੋਣਾ ਜ਼ਰੂਰੀ ਹੈ।
ਠੀਕ
ਤਾਂ ਕਈ ਵਾਰ ਕੀ ਹੁੰਦਾ ਗਾ, ਆਪਾਂ ਪਹਿਲਾਂ ਆਪਣੇ ਆਪ ਨੂੰ ਬੜਾ ਸਿਆਣਾ ਸਮਝ ਲੈਂਦੇ ਹਾਂ ਵੀ ਮੈਨੂੰ ਬਹੁਤ ਕੁਛ ਆਉਂਦਾ, ਮੈਨੂੰ ਬਹੁਤ ਕੁਛ ਪਤਾ ਹੈਗਾ, ਹੈ ਨਾ। ਗੂਗਲ 'ਤੇ ਵੈਸੇ ਸਾਰਾ ਕੁਛ ਪਿਆ ਹੈਗਾ, ਥਿਊਰੀਕਲ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ, ਪਰ ਪ੍ਰੈਕਟੀਕਲ ਤੌਰ ਦੇ ਉੱਤੇ ਆਸਾਨ ਤਰੀਕੇ ਨਾਲ ਤੁਹਾਡੇ ਸਾਹਮਣੇ ਰੱਖਣ ਵਾਲਾ ਤੁਹਾਡਾ ਗੁਰੂ ਹੁੰਦਾ। ਇਸ ਕਰਕੇ ਤੁਹਾਡੀ ਲਾਈਫ ਦੇ ਵਿੱਚ ਗੁਰੂ ਹੋਣਾ ਜ਼ਰੂਰੀ ਹੈ, ਜੋ ਤੁਹਾਨੂੰ ਗਿਆਨ ਦੇ ਸਕੇ ਔਰ ਤੁਹਾਨੂੰ ਸਕਿੱਲਡ ਕਰ ਸਕੇ, ਉਸ ਨੂੰ ਤਰਾਸ਼ ਸਕੇ, ਫਿਰ ਤੁਹਾਡਾ ਅੱਗੇ ਵਧਣ ਦਾ ਜਿਹੜੇ ਚਾਂਸਸ ਹੈ ਉਹ ਵਧ ਜਾਂਦੇ ਨੇ।
ਠੀਕ ਹੈ। ਪਹਿਲਾ ਕਾਰਨ ਤੁਸੀਂ ਦੱਸਿਆ ਹੈਗਾ ਲੈਕ ਆਫ ਨੌਲੇਜ, ਤਾਂ ਕਰਕੇ ਬੰਦਾ ਰੁਕ ਜਾਂਦਾ, ਉਹਦਾ ਹੱਲ ਹੈਗਾ ਗਾ ਗੁਰੂ।
ਹੂੰ
ਹੋਰ ਕਾਰਨ ਕੀ ਆ?
ਜੀ। ਦੂਸਰਾ ਕਾਰਨ ਇਹ ਵੀ ਹੈ ਸਟੱਕ ਹੋਣ ਦੇ ਪਿੱਛੇ ਵੀ ਜਦੋਂ ਕਈ ਵਾਰ ਬੰਦੇ ਦੀ ਆਪਦੀ ਇੱਛਾ ਸ਼ਕਤੀ ਜਦੋਂ ਖਤਮ ਹੋ ਜਾਂਦੀ ਹੈ। ਮੈਂ ਅੱਜ ਇੱਕ ਚੀਜ਼ ਪੜ੍ਹ ਰਿਹਾ ਸੀ, ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਵੀ ਜਦੋਂ ਤੁਹਾਨੂੰ ਪਿਆਸ ਨਹੀਂ ਹੈਗੀ, ਉਦੋਂ ਤੁਸੀਂ ਪਾਣੀ ਅਗਰ ਤੁਸੀਂ ਸੋਨੇ ਦੇ ਗਲਾਸ 'ਚ ਵੀ ਪੀ ਲਓਗੇ ਤਾਂ ਤੁਹਾਡੀ ਪਿਆਸ ਨਹੀਂ, ਤੁਸੀਂ ਪੀ ਨਹੀਂ ਪਾਓਗੇ। ਤੁਹਾਡੇ ਸਾਹਮਣੇ ਅਗਰ ਸੋਨੇ ਦੇ ਗਲਾਸ ਦੇ ਰੂਪ ਦੇ ਵਿੱਚ ਵੀ ਪਾਣੀ ਦੇ ਦਿੱਤਾ ਜਾਵੇ। ਕਿਉਂ? ਕਿਉਂਕਿ ਆਪਣੀ ਪੀਣ ਦੀ ਪਿਆਸ ਜਿਹੜੀ ਖਤਮ ਹੋ ਚੁੱਕੀ ਹੈ। ਇਸ ਕਰਕੇ ਇੱਛਾ ਸ਼ਕਤੀ ਉਹ ਪਿਆਸ ਹੈ ਵੀ ਜੇ ਤੁਸੀਂ ਸੱਚੀਓ ਅੱਗੇ ਵਧਣਾ ਚਾਹੁੰਦੇ ਹੋ, ਜਦੋਂ ਤੁਹਾਡੀਆਂ ਅੰਦਰ ਦੀ ਆਤਮਾ ਜਾਂ ਵਿਲਿੰਗਨੈਸ ਖਤਮ ਹੋ ਜਾਂਦੀ ਹੈ, will power ਖਤਮ ਹੋ ਜਾਂਦੀ ਹੈ, ਉਦੋਂ ਵੀ ਤੁਸੀਂ ਸਟਕ ਹੋ ਜਾਂਦੇ ਹੋ, ਫਿਰ ਤੁਹਾਡੇ ਤੋਂ ਅੱਗੇ ਵਧਣ ਤੋਂ ਤੁਹਾਨੂੰ ਡਰ ਲੱਗਦਾ ਹੈਗਾ, ਤਾਂ ਜਿਸ ਕਰਕੇ ਬੰਦਾ ਜ਼ਿੰਦਗੀ ਦੇ ਵਿੱਚ ਅੱਗੇ ਵਧ ਨਹੀਂ ਪਾਉਂਦਾ।
ਹੂੰ ਫਿਰ ਜਦੋਂ ਮੈਂ ਰੁਕ ਹੀ ਗਿਆ, ਮੇਰਾ ਮਨ ਹੀ ਨਹੀਂ ਕਰ ਰਿਹਾ ਅੱਗੇ ਵਧਣ ਦਾ, ਫਿਰ ਉਦੋਂ ਮੈਂ ਕੀ ਮੈਨੂੰ ਕੀ ਕਰਨਾ ਚਾਹੀਦਾ?
ਦੇਖੋ, ਹਰ ਇੱਕ ਜਦੋਂ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਅੱਗੇ ਵਧਣਾ ਤਾਂ ਪਹਿਲਾਂ ਇਹ ਐਕਸਪੈਕਟ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਵੀ ਸਭ ਕੁਝ ਚੰਗਾ ਚੰਗਾ ਹੀ ਹੋਊਗਾ। ਦੋਨੇ ਪੱਖ ਦੇਖਣੇ ਜ਼ਰੂਰੀ ਆ। ਸਪੋਜ਼ ਕਰੋ ਤੁਸੀਂ ਫੋਰਨ ਜਾ ਰਹੇ ਹੋਗੇ, ਹੈ ਨਾ, ਆਪਾਂ ਇੱਥੇ ਬੈਠ ਕੇ ਸੋਚੀ ਜਾਂਦੇ ਹਾਂ ਵੀ ਯਾਰ ਉੱਥੇ ਉਹਨੇ ਗੱਡੀ ਲੈ ਲਈ, ਉਹਨੇ ਆਹ ਬਣਾ ਲਿਆ, ਆਹ ਬਣਾ ਲਿਆ, ਉਹਦੇ ਬਾਹਰ ਦੀਆਂ ਸਟੋਰੀਆਂ ਦੇਖ ਕੇ ਆਪਾਂ ਪ੍ਰਭਾਵਿਤ ਹੋਈ ਜਾਂਦੇ ਹਾਂ। ਦੂਸਰਾ ਪੱਖ ਇਹ ਵੀ ਆ, ਉਹ ਕਿਸ ਤਰੀਕੇ ਨਾਲ ਉੱਥੇ ਉਹਦੀ ਪਾਸਟ ਲਾਈਫ ਕੀ ਚੱਲ ਰਹੀ ਹੈ, ਬੈਕ ਐਂਡ 'ਤੇ ਕੀ ਹੈਗਾ। ਜਦੋਂ ਆਪਾਂ ਉਹ ਚੀਜ਼ਾਂ ਨੂੰ ਨਹੀਂ ਸਮਝਦੇ ਹੈਗੇ ਗੇ, ਜਦੋਂ ਰੋਂਗ ਐਕਸਪੈਕਟੇਸ਼ਨ ਰੱਖ ਕੇ ਤੁਸੀਂ ਕਿਸੇ ਫੀਲਡ 'ਚ ਵੜੋਗੇ, ਉਦੋਂ ਇਹ ਤੁਹਾਨੂੰ ਪ੍ਰੋਬਲਮ ਆਊਗੀ। ਜਦੋਂ ਤੁਸੀਂ ਪੂਰੇ ਰਸਤੇ ਨੂੰ ਜਾਣ ਲਿਆ, ਹੁਣ ਗੁਰੂ ਗੋਬਿੰਦ ਸਿੰਘ ਜੀ ਨਾਲ ਜਿਹੜਾ ਵੀ ਚੱਲਦਾ ਸੀਗਾ, ਉਹਨੂੰ ਪਤਾ ਸੀਗਾ ਵੀ ਇਸ ਗੁਰੂ ਦੇ ਨਾਲ ਜੁੜਨਾ ਮਤਲਬ ਮੌਤ ਵੀ ਆ ਸਕਦੀ ਹੈ, ਤਾਂ ਉਹ ਸਾਰੇ ਲੋਕ ਤਿਆਰ ਸੀ ਉਹ ਚੀਜ਼ ਵਾਸਤੇ। ਜਿਹੜਾ ਤਿਆਰ ਨਹੀਂ ਹੈਗਾ ਉਹ ਰੁਕ ਜਾਂਦਾ, ਤਾਂ ਤੁਹਾਨੂੰ ਤਿਆਰ ਹੋਣਾ ਪਊਗਾ। ਜੇ ਤਿਆਰ ਨਹੀਂ ਹੈਗੇ ਤੁਸੀਂ ਚੱਲੋ ਹੀ ਨਾ।
ਤੀਜਾ ਕਾਰਨ?
ਤੀਸਰਾ ਕਾਰਨ ਇਹ ਹੋ ਜਾਂਦਾ ਗਾ, ਜਦੋਂ ਬੰਦੇ ਦੇ ਪਰਪਸ ਕਲੀਅਰ ਨਹੀਂ ਹੁੰਦੇ। ਪਰਪਸ ਮਤਲਬ ਉਹਦਾ ਸਟਰੋਂਗ ਰੀਜ਼ਨ, ਸਟਰੋਂਗ ਟਾਰਗੇਟ ਕੀ ਆ। ਜਦੋਂ ਸਟਰੋਂਗ ਰੀਜ਼ਨ ਆਪਣਾ ਹੁੰਦਾ ਹੈਗਾ, ਉਦੋਂ ਨਹੀਂ ਬੰਦਾ ਰੁਕਦਾ, ਉਦੋਂ ਹੱਲ ਲੱਭਦਾ ਬੰਦਾ। ਅਤੇ ਜਦੋਂ ਵਿਲਿੰਗਨੈਸ ਆਪਣੀ ਉਦੋਂ ਹੀ ਘੱਟਦੀ ਹੈ ਜਦੋਂ ਆਪਣਾ ਸਟਰੋਂਗ ਕਾਰਨ ਨਹੀਂ ਹੁੰਦਾ ਗਾ, ਤਾਂ ਲੈਕ ਆਫ ਪਰਪਸ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ।
ਇਹ ਤਿੰਨ ਕਾਰਨ ਨੇ ਜੀ ਜਿਹੜੇ ਕਰਕੇ ਤੁਸੀਂ ਆਪਦੀ ਜ਼ਿੰਦਗੀ ਵਿੱਚ ਰੁਕੇ ਹੋਏ ਹੋ। ਤਾਂ ਕੋਸ਼ਿਸ਼ ਕਰਿਓ ਇਹਨਾਂ ਤਿੰਨਾਂ ਦੇ ਹੱਲ ਵੀ ਤੁਹਾਨੂੰ ਮੇਰੇ ਦੋਸਤ ਨੇ ਦੱਸੇ ਹੈਗੇ, ਇਹਨਾਂ 'ਤੇ ਕੰਮ ਕਰਕੇ ਆਪਦੀ ਜ਼ਿੰਦਗੀ ਨੂੰ ਸੌਖਾ, ਸੁਖਾਲਾ ਅਤੇ ਕਾਮਯਾਬ ਬਣਾਓ। ਧੰਨਵਾਦ।